ਬਿਕਰਮ ਸਿੰਘ ਮਜੀਠੀਆ ਨੂੰ ਐਸਆਈਟੀ ਵੱਲੋਂ ਸਮਨ ਕੀਤਾ ਗਿਆ ਸੀ। ਪਟਿਆਲੇ ਵਿੱਚ ਉਹਨਾਂ ਦੀ ਪੇਸ਼ੀ ਸੀ। ਹਾਲਾਂਕਿ ਇਸ ਪੇਸ਼ੀ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਪਹੁੰਚੇ ਤਾਂ ਸਹੀ, ਪਰ ਪੇਸ਼ੀ ਦੀ ਥਾਂ ਬਦਲ ਦਿੱਤੀ ਗਈ। ਜਿੱਥੇ ਪਹਿਲਾਂ ਡੀਆਈਜੀ ਦਾ ਮੁੱਖ ਦਫ਼ਤਰ ਸੀ ਪੇਸ਼ੀ ਜਿੱਥੇ ਹੋਣੀ ਸੀ, ਪਰ ਉਸ ਨੂੰ ਬਦਲ ਕੇ ਪੁਲਿਸ ਲਾਈਨ ਕਰ ਦਿੱਤਾ ਗਿਆ। ਪੁਲਿਸ ਲਾਈਨ ਬਿਕਰਮ ਸਿੰਘ ਮਜੀਠੀਆ ਨੂੰ ਬੁਲਾਇਆ ਗਿਆ। ਬਿਕਰਮ ਸਿੰਘ ਮਜੀਠੀਆ ਉੱਥੇ ਪਹੁੰਚੇ ਤੇ ਪੇਸ਼ੀ ਹੋਈ ਹੈ। ਜਾਂਚ ਪੜਤਾਲ ਜਿਹੜੀ ਐਸਆਈਟੀ ਵੱਲੋਂ ਕਰਨੀ ਸੀ, ਉਹ ਕੀਤੀ ਗਈ ਹੈ ਡਰੱਗ ਮਾਮਲੇ ਦੇ ਵਿੱਚ। ਪਰ ਉਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਨੇ ਅਰਵਿੰਦ ਕੇਜਰੀਵਾਲ ਦੇ ਖਿਲਾਫ ਜ਼ਰੂਰ ਕਈ ਗੱਲਾਂ ਕਹਿ ਦਿੱਤੀਆਂ ਨੇ, ਕਿਉਂਕਿ ਇੱਕ ਪਾਸੇ ਅਰਵਿੰਦ ਕੇਜਰੀਵਾਲ ਨੂੰ ਵੀ ਈਡੀ ਨੇ ਸਮਨ ਜਾਰੀ ਕੀਤੇ ਨੇ ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਨੂੰ ਵੀ ਐਸਆਈਟੀ ਵੱਲੋਂ ਬੁਲਾਇਆ ਗਿਆ ਸੀ। ਹਾਲਾਂਕਿ ਕੰਪੈਰੀਜ਼ਨ ਕਰਦੇ ਨਜ਼ਰ ਆਏ ਬਿਕਰਮ ਮਜੀਠੀਆ ਔਰ ਤਿੱਖੇ ਤੰਜ ਜ਼ਰੂਰ ਕੱਸੇ ਗਏ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਖਿਲਾਫ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ। ਇਸ ਮਾਮਲੇ ਦੇ ਵਿੱਚ ਜੇ ਬਿਕਰਮ ਮਜੀਠੀਆ ਦੇ ਸਮਨਸ ਤੇ ਗੌਰ ਕਰੀਏ ਤਾਂ ਤੀਸਰਾ ਸਮਨ ਹੈਗਾ। ਇਸ ਤੋਂ ਪਹਿਲਾਂ ਇੱਕ ਸਮਨ ਜਿਹੜਾ ਬਿਕਰਮ ਸਿੰਘ ਮਜੀਠੀਆ ਨੇ ਨਜ਼ਰਅੰਦਾਜ਼ ਕੀਤਾ ਸੀਗਾ, ਪਰ ਦੁਬਾਰਾ ਬਿਕਰਮ ਮਜੀਠੀਆ ਨੂੰ ਜਿਹੜਾ ਉਹ ਸਮਨ ਕਰ ਲਿਆ ਜਾਂਦਾ ਔਰ ਬਿਕਰਮ ਸਿੰਘ ਮਜੀਠੀਆ ਮੌਕੇ ਤੇ ਪਹੁੰਚਦੇ। ਅੱਜ ਉਹਨਾਂ ਨੇ ਐਸਆਈਟੀ ਦੇ ਸਾਹਮਣੇ ਪੇਸ਼ ਹੋਣਾ ਹੁੰਦਾ। ਹਰਚਰਨ ਸਿੰਘ ਭੁੱਲਰ ਦੀ ਅਗਵਾਈ ਦੇ ਵਿੱਚ, ਜਿਹੜੇ ਪਟਿਆਲੇ ਦੇ ਨਵੇਂ ਡੀਆਈਜੀ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਜਾਂਚ ਪੜਤਾਲ ਹੋਣੀ ਸੀ, ਪੁੱਛ ਪੜਤਾਲ ਹੋਣੀ ਸੀ। ਨਵਾਂ ਸਮਨ ਭੇਜਿਆ ਗਿਆ ਸੀ। ਇਸ ਪੇਸ਼ੀ ਦੇ ਵਿੱਚ ਉਹਨਾਂ ਨੇ ਨਵੀਂ ਬਣੀ ਐਸਆਈਟੀ ਦੇ ਆਧਾਰ ਦੇ ਉੱਤੇ ਇਹ ਜਾਂਚ ਕਰਨੀ ਸੀ, ਕਿਉਂਕਿ ਪਹਿਲਾਂ ਜਿਹੜੇ ਸਾਬਕਾ ਏਡੀਜੀਪੀ ਮੁਖਵਿੰਦਰ ਸਿੰਘ ਛੀਨਾ ਸੀ, ਉਹ ਰਿਟਾਇਰ ਹੋ ਜਾਂਦੇ ਨੇ, ਸੇਵਾ ਮੁਕਤ ਹੋ ਜਾਂਦੇ ਨੇ ਲੰਘੇ ਸਾਲ ਦੇ ਅੰਤਲੇ ਦਿਨ, ਤੇ ਉਸ ਤੋਂ ਬਾਅਦ ਹਰਚਰਨ ਸਿੰਘ ਭੁੱਲਰ ਨੂੰ ਇਹ ਦਾਰੋਮਦਾਰ ਸੌਂਪ ਦਿੱਤਾ ਜਾਂਦਾ ਔਰ ਉਸੇ ਦੇ ਵਿੱਚ ਇਹ ਪੇਸ਼ੀ ਜਿਹੜੀ ਹੈ ਉਹ ਡੀਆਈਜੀ ਭੁੱਲਰ ਕਰਦੇ ਨੇ ਔਰ ਇਸ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਪਟਿਆਲੇ ਸੱਦਿਆ ਜਾਂਦਾ ਔਰ ਪੇਸ਼ੀ ਦੀ ਥਾਂ ਜਿਹੜੀ ਆ ਉਹ ਬਦਲ ਦਿੱਤੀ ਜਾਂਦੀ ਹੈ। ਪੇਸ਼ੀ ਦੀ ਥਾਂ ਜਿੱਥੇ ਪਹਿਲਾਂ ਡੀਆਈਜੀ ਦਫ਼ਤਰ ਸੀ, ਹੁਣ ਉਸ ਨੂੰ ਸਿਵਲ ਲਾਈਨ ਕਰ ਦਿੱਤਾ ਜਾਂਦਾ। ਉੱਥੇ ਪਹੁੰਚਦੇ ਬਿਕਰਮ ਮਜੀਠੀਆ, ਪਹੁੰਚ ਕੇ ਪੇਸ਼ੀ ਭੁਗਤਦੇ ਨੇ, ਪਰ ਨਾਲ ਦੀ ਨਾਲ ਤੰਜ ਕੱਸਣਾ ਬਿਲਕੁਲ ਨਹੀਂ ਭੁੱਲਦੇ। ਇੱਥੋਂ ਤੱਕ ਕਹਿੰਦੇ ਨੇ ਕਿ ਸੀਐਮ ਭਗਵੰਤ ਮਾਨ ਨੇ ਆਪਣੇ ਹਲਕੇ ਦਾ ਐਸਪੀ ਖਾਸ ਕਰਕੇ ਇਸ ਐਸਆਈਟੀ ਦੇ ਵਿੱਚ ਰੱਖਿਆ ਆ ਔਰ ਇਸ ਵਾਸਤੇ ਉਹਨਾਂ ਨੇ ਕਿਹਾ ਹੈ ਕਿ ਜੇ ਉਹਨਾਂ ਨੂੰ ਗ੍ਰਿਫਤਾਰ ਕਰਨਾ ਆ, ਜੇ ਬਿਕਰਮ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕਰਨਾ ਆ, ਤਾਂ ਉਹਨਾਂ ਨੂੰ ਇੱਕ ਨਕਲੀ ਤੇ ਜਾਲੀ ਬੋਗਸ ਇੱਕ ਐਫਆਈਆਰ ਕਰਨੀ ਪਵੇਗੀ, ਇੱਕ ਮਾਮਲਾ ਦਰਜ ਕਰਨਾ ਪਵੇਗਾ, ਜਿਸ ਤਰ੍ਹਾਂ ਕਹਿੰਦੇ ਕਿ ਉਹਨਾਂ ਨੂੰ ਪਹਿਲਾਂ ਕੀਤਾ ਸੀ। ਇਹ ਬਿਆਨ ਬਿਕਰਮ ਸਿੰਘ ਮਜੀਠੀਆ ਨੇ ਆਪਣੀ ਪੇਸ਼ੀ ਤੋਂ ਬਾਅਦ ਜ਼ਾਹਿਰ ਕੀਤੇ ਨੇ। ਪਟਿਆਲੇ 'ਚ ਬਿਕਰਮ ਸਿੰਘ ਮਜੀਠੀਆ ਦੀ ਪੇਸ਼ੀ ਹੋ ਚੁੱਕੀ ਹੈ ਔਰ ਉਸ ਤੋਂ ਬਾਅਦ ਹੁਣ ਦੇਖਣਾ ਹੋਵੇਗਾ ਕਿ ਐਸਆਈਟੀ ਇਸ ਤੋਂ ਬਾਅਦ ਕਿਸ ਨਤੀਜੇ 'ਤੇ ਪਹੁੰਚੇਗੀ, ਕੀ ਬਿਕਰਮ ਸਿੰਘ ਮਜੀਠੀਆ ਨੂੰ ਦੁਬਾਰਾ ਸਮਨ ਕੀਤਾ ਜਾਵੇਗਾ ਜਾਂ ਫਿਰ ਇਸ ਤੋਂ ਬਾਅਦ ਕੋਈ ਹੋਰ ਕਾਰਵਾਈ ਲਈ ਤਿਆਰ ਕੀਤਾ ਜਾਵੇਗਾ ਐਸਆਈਟੀ ਨੂੰ। ਜੋ ਵੀ ਹੋਏਗਾ ਆਉਣ ਵਾਲੇ ਸਮੇਂ 'ਚ ਦੱਸਦੇ ਰਵਾਂਗੇ। ਬਿਕਰਮ ਸਿੰਘ ਮਜੀਠੀਆ ਕੀ ਬੋਲੇ ਨੇ, ਆਓ ਸੁਣਦੇ ਹਾਂ।
ਭਗਵੰਤ ਸਿਆਂ, ਤੈਨੂੰ ਮੈਂ ਪਿਛਲੀ ਵਾਰੀ ਵੀ ਕਹਿ ਕੇ ਗਿਆ ਸੀ, ਅੱਜ ਫੇਰ ਕਹਿ ਕੇ ਚੱਲਿਆ।
ਪਿਛਲੀ ਸਰਕਾਰ ਨੇ ਵੀ ਮੇਰੇ ਤੇ ਝੂਠਾ ਪਰਚਾ ਦਿੱਤਾ ਸੀ ਔਰ ਹਾਈ ਕੋਰਟ ਦੀ ਉਹ ਤੋਂ ਬਾਅਦ 27 ਸਫ਼ਿਆਂ ਦੀ ਟਿੱਪਣੀ ਆਈ। ਅੱਜ ਫੇਰ ਕਹਿਣਾ ਕਿ ਮੌਜੂਦਾ ਸਰਕਾਰ ਨੂੰ ਵੀ ਮੇਰੇ ਤੇ ਨਵਾਂ ਝੂਠਾ ਪਰਚਾ ਕਰਨਾ ਪੈਣਾ, ਨਹੀਂ ਤਾਂ ਮੈਨੂੰ ਅੰਦਰ ਨਹੀਂ ਇਹ ਦੇ ਸਕਣਗੇ। ਔਰ ਜਿਹੜੀ ਗੱਲ ਮੈਂ ਪਹਿਲਾਂ ਵੀ ਤੁਹਾਨੂੰ ਕਹੀ ਸੀ ਕਿ ਚੀਕਾਂ ਇਹਦੀਆਂ ਇਸ ਤਰੀਕੇ ਨਾਲ ਨਿਕਲ ਗਈਆਂ ਭਗਵੰਤ ਦੀਆਂ ਕਿ ਅੱਜ ਪੰਜਵੀਂ ਛੇਵੀਂ ਸਿੱਟ ਬਣ ਗਈ ਔਰ ਸਿੱਟ ਦਾ ਲੈਵਲ ਹੁਣ ਉੱਤੋਂ ਥੱਲੇ ਨੂੰ ਆਈ ਜਾਂਦਾ। ਹੁਣ ਕੁਝ ਅਫਸਰ ਲਾਏ ਆ, ਚਲੋ ਮੈਨੂੰ ਖੁਸ਼ੀ ਹੈ। ਮੈਂ ਪਿਛਲੀ ਵਾਰੀ ਕਿਹਾ ਸੀ ਸਵਾਦ ਤਾਂ ਆਵੇ ਜੇ ਭਗਵੰਤਾ ਚੇਅਰਮੈਨ ਦਾ ਸਿੱਟ ਤੂੰ ਬਣੇ, ਮਗਰ ਆਪ ਤਾਂ ਬਣਿਆ ਨਹੀਂ। ਚਲੋ ਇਸ ਗੱਲ ਦੀ ਮੈਨੂੰ ਤਸੱਲੀ ਆ ਕਿ ਆਪ ਦੀਆਂ ਅੱਖਾਂ ਤੇ ਕੰਨ ਲਾ ਛੱਡੀਆਂ ਨੇ। ਉੱਥੇ ਇੱਕ ਐਸਪੀ ਲਾਇਆ, ਭਾਵੇਂ ਅਫਸਰ ਜੂਨੀਅਰ ਆ, ਮਗਰ ਭਗਵੰਤ ਸਿੰਘ ਮਾਨ ਦੇ ਹਲਕੇ ਦਾ ਐਸਪੀ ਇਹ ਸਿੱਟ 'ਚ ਪਾਇਆ। ਮੈਨੂੰ ਲੱਗਦਾ ਹੌਟਲਾਈਨ 'ਚ ਦੱਸੂ ਤਾਂ ਜ਼ਰੂਰ, ਹੌਟਲਾਈਨ 'ਚ ਭਗਵੰਤ ਨੂੰ ਦੱਸੂ ਤਾਂ ਜ਼ਰੂਰ ਕਿ ਮਜੀਠੀਆ ਕੀ ਕਹਿ ਕੇ ਗਿਆ। ਔਰ ਮੈਂ ਬੜਾ ਸਪਸ਼ਟ ਹਾਂ ਜੀ, ਵੇਖੋ ਹਾਲਾਤ ਵੇਖ ਲਓ, ਕਾਨੂੰਨ ਤਾਂ ਕਾਨੂੰਨ, ਹਾਈ ਕੋਰਟ ਦਾ ਆਰਡਰ ਇਹ ਨਹੀਂ ਮੰਨਦੇ। ਇਹ ਸਾਰੇ ਫੈਸਲਿਆਂ ਤੇ ਪਹਿਲਾਂ ਟ੍ਰਾਇਲ ਕਨਕਲੂਡ ਹੋ ਕੇ ਫੈਸਲੇ ਆ ਗਏ, ਉਹ ਇਹ ਨਹੀਂ ਮੰਨਦੇ। ਮਗਰ ਮੇਰਾ ਤੇ ਅਰਵਿੰਦ ਕੇਜਰੀਵਾਲ ਦਾ ਫਰਕ ਵੇਖ ਲਓ, ਜਦ ਉਹਨੂੰ ਸੱਦਦੀ ਆ ਪੁਲਿਸ ਜਾਂ ਈਡੀ ਤੇ ਭਗਵੰਤ ਮਾਨ ਜੀ ਉਹਨੂੰ ਲੈ ਕੇ ਰਫੂ ਚੱਕਰ ਹੋ ਜਾਂਦੇ। ਚਾਰ ਵਾਰੀ ਸੱਦ ਲਿਆ ਭਗਵੰਤ ਆਪਣੇ ਨੂੰ, ਕੇਜਰੀਵਾਲ ਨੂੰ, ਮੇਰੇ ਯਾਰ ਨੂੰ, ਉਹ ਤਾਂ ਜਾਂਦਾ ਨਹੀਂ। ਮੈਨੂੰ ਸੱਤ ਵਾਰੀ ਸੱਦਿਆ। ਕੱਲਾ ਸ਼ਹੀਦੀ ਦਿਹਾੜੇ ਤੇ ਨਹੀਂ ਮੈਂ ਆਇਆ, ਕਿਉਂਕਿ ਮੈਂ ਪਹਿਲਾਂ ਕਿਹਾ ਸੀ ਕਿ ਮੈਂ ਨਹੀਂ ਆ ਸਕਦਾ ਹੁਣ। ਬਾਕੀ ਜਿੰਨੀ ਵਾਰੀ ਮੈਂ ਸੱਦਿਆ, ਮੈਂ ਆਈ ਵਾਰੀ ਪੇਸ਼ ਹੋਇਆ। ਔਰ ਤੁਸੀਂ ਸਿੱਟਾਂ ਦਾ ਹਾਲ ਵੇਖ ਲਓ, ਕਿੰਨੀ ਪੋਲੀਟੀਕਲੀ ਅੰਡਰ ਪ੍ਰੈਸ਼ਰ ਚੱਲ ਰਹੀਆਂ ਨੇ। ਕਦੇ ਸੁਣਿਆ ਕਿ ਪਰਚਾ ਪਹਿਲਾਂ ਡੀਜੀਪੀ ਦਵੇ? ਥਾਣੇਦਾਰ ਦਿੰਦੇ ਹੁੰਦੇ ਪਰਚਾ, ਸਾਨੂੰ ਤਾਂ ਡੀਜੀਪੀ ਨੇ ਪਰਚਾ ਦਿੱਤਾ। ਉਹ ਡੀਜੀਪੀ ਚਟੋਪਾਧਿਆ ਜਿਹੜਾ ਆਪ ਮੁੜ ਕੇ ਡਿਫਾਲਟਰ ਹੋ ਗਿਆ, ਸਰਕਾਰ ਨੇ ਉਹਨੂੰ ਮੇਜਰ ਪੈਨਲਟੀ 'ਚ ਚਾਰਜ ਸ਼ੀਟ ਕਰਤਾ। ਹੁਣ ਉਸ ਤੋਂ ਬਾਅਦ ਅੱਜ ਪੰਜਵੀਂ ਸਿੱਟ ਅੱਗੇ ਮੈਂ ਪੇਸ਼ ਹੋ ਗਿਆ। ਮਤਲਬ ਕਿ ਚਾਰ ਸਿੱਟਾਂ ਨੇ ਜਵਾਬ ਦਿੱਤਾ ਇਹਨੂੰ, ਸਰਕਾਰ ਨੂੰ, ਕਿ ਇਹ ਤੇ ਪਰਚਾ ਨਹੀਂ ਬਣਦਾ, ਇਹ ਗਲਤ ਕੰਮ ਹੈ। ਹੁਣ ਵੇਖੋ, ਨਵੀਂ ਸਿੱਟ ਬਣ ਗਈ, ਅਫਸਰ ਵੀ ਜੂਨੀਅਰ ਹੁੰਦੇ ਜਾਂਦੇ ਹੁਣ, ਸੀਨੀਅਰਟੀ ਤੇ ਨਹੀਂ, ਪਹਿਲਾਂ ਅਫਸਰ ਸੀਨੀਅਰ ਸੀ। ਹੁਣ ਵੇਖੋ ਨਵੀਂ ਸਿੱਟ ਕਾਨੂੰਨ ਦੇ ਹਿਸਾਬ ਨਾਲ ਚੱਲੂ ਜਾਂ ਭਗਵੰਤ ਮਾਨ ਨੂੰ ਖੁਸ਼ ਕਰਨ ਦੇ ਲੱਗੂ, ਆਪ ਦੀ ਪੋਸਟਿੰਗ ਦਾ ਫਿਕਰ ਰੱਖੂ। ਮੈਨੂੰ ਫਿਕਰ ਕੋਈ ਨਹੀਂ।
ਜਿਵੇਂ ਅਫਸਰਸ਼ਾਹੀ ਬਦਲੀ ਗਈ ਹੈ, ਕੀ ਲੱਗਦਾ ਕਿ ਸਵਾਲਾਂ 'ਚ ਵੀ ਕੋਈ ਬਦਲਾਅ ਆਏਗਾ ਜੀ?
ਤੁਸੀਂ ਆਪ ਸਿਆਣੇ ਹੋ, ਅਫਸਰਸ਼ਾਹੀ ਨੂੰ ਕਿੰਨੀ ਵਾਰੀ ਤਾਂ ਬਦਲ ਲਿਆ, ਕਦੇ ਸੁਣਿਆ ਪਹਿਲਾਂ 5-6 ਸਿੱਟਾਂ ਬਣ ਗਈਆਂ ਨੇ? ਔਰ ਸੁਪਰੀਮ ਕੋਰਟ ਦਾ ਆਰਡਰ ਹੈ ਇਹਨਾਂ ਤੇ ਕਿ ਇਹ ਜਿੰਨੀਆਂ ਵੀ ਸਿੱਟਾਂ ਨੇ, ਏਜੰਸੀਆਂ ਨੇ, ਇਹ ਕੇਜ ਪੈਰਟ ਨੇ, ਤੋਤੇ ਨੇ ਸਰਕਾਰਾਂ ਦੇ। ਹੁਣ ਚੱਲੇ ਆ ਭਾਈ ਉਹਨਾਂ ਕੋਲ। ਹੁਣ ਚੂਰੀ ਉੱਤੋਂ ਕਿਹੜੀ ਪੈਂਦੀ ਆ, ਨਹੀਂ ਪੈਂਦੀ, ਉਹ ਕੀ ਕਹਿੰਦੇ ਆ, ਨਹੀਂ ਕਹਿੰਦੇ, ਆ ਕੇ ਤੁਹਾਡੇ ਨਾਲ ਗੱਲ ਕਰਾਂਗੇ ਜੇ ਆਉਣ ਦਿੱਤਾ। ਜੇ ਰੱਖ ਲਿਆ ਤੇ ਤੁਸੀਂ ਦਾਸ ਨੂੰ ਮਿਲ ਮੁੱਲ ਜਾਇਓ। ਇਸ ਲਈ ਭਰਾਵਾ, ਹਾਂਜੀ
ਕੀ ਲੱਗ ਰਿਹਾ ਜੀ, ਤੁਸੀਂ ਕਹਿ ਰਹੇ ਹੋ ਇਹ ਗੱਲ, ਕੀ ਤੁਹਾਨੂੰ ਲੱਗਦਾ ਵੀ ਗ੍ਰਿਫਤਾਰੀ ਕਰ ਸਕਦੇ ਆ?
ਹੈਂ, ਉਹ ਜਦੋਂ ਜਿਹੜਾ ਭਗਵੰਤ ਮਾਨ ਦੇ ਰੋਜ਼ ਗਲ ਪਵੇ ਨਾ, ਉਹਨੂੰ ਕਿਸੇ ਝੂਠੇ ਕੇਸ 'ਚ ਤਾਂ ਫਸਾਉਣਗੇ। ਮੈਂ ਕਿਹੜਾ ਕਈ ਕਾਂਗਰਸੀ ਵਾਂਗੂ ਰਾਤ ਦੇ ਹਨੇਰੇ ਮਿਲੇ ਉਹਨਾਂ, ਜਿਹੜੇ ਰਾਤ ਦੇ ਹਨੇਰੇ ਮਿਲਦੇ ਆ ਉਹ ਤਾਂ ਵਿਚਾਰੇ ਬੋਲਦੇ ਨਹੀਂ, ਉਹਨਾਂ ਨੂੰ ਤਾਂ ਵਧਾਈ ਨਾਲੇ ਹੋ ਗਿਆ ਤੁਹਾਡਾ ਸਮਝੌਤਾ। ਹੁਣ ਤਾਂ ਤੁਸੀਂ ਰੂਲਿੰਗ ਪਾਰਟੀ ਬਣ ਗਏ, ਚੰਡੀਗੜ੍ਹ ਦੀ ਮੇਅਰ ਦੀ ਇਲੈਕਸ਼ਨ ਇਕੱਠੇ ਲੜ ਰਹੇ ਹੋ। ਦਿੱਲੀ 'ਚ ਖਰਗੇ ਸਾਹਿਬ ਨੂੰ ਜਿਹੜਾ ਮਫਲਰ ਕੇਜਰੀਵਾਲ ਸਾਹਿਬ ਪਾਉਂਦੇ ਸੀ, ਉਹਨਾਂ ਨੇ ਲਾਹ ਕੇ ਖਰਗੇ ਸਾਹਿਬ ਦੇ ਗਲ 'ਚ ਪਾਤਾ। ਕੇਜਰੀਵਾਲ ਸਾਹਿਬ ਵਿਦਆਊਟ ਮਫਲਰ ਹੋ ਗਏ। ਮਫਲਰ ਮੈਨ ਕੌਣ ਬਣਾਤਾ? ਖਰਗੇ ਸਾਹਿਬ। ਇਹਨਾਂ ਦਾ ਅਲਾਇੰਸ ਤਾਂ ਹੋ ਗਿਆ ਭਾਈ, ਮਗਰ ਜਿਹੜੇ ਕਾਂਗਰਸੀ ਜਿਹੜੀ ਆਪੋਜੀਸ਼ਨ ਪਾਰਟੀ 'ਚ ਬੈਠੀ ਸੀ, ਅੱਜ ਮੈਂ ਸਮਝਦਾ ਇਹ ਵੀ ਨੈਤਿਕ ਆਧਾਰ ਖੋ ਬੈਠੀ ਹੈ। ਤੇ ਮੈਂ ਇਹਨੂੰ ਪੁੱਛਣਾ ਚਾਹੁੰਦਾ ਭਗਵੰਤ ਮਾਨ ਨੂੰ, ਭਾਈ ਹੁਣ ਤੂੰ ਵੀ ਵਾਸ਼ਿੰਗ ਮਸ਼ੀਨ ਚੋਂ ਕੱਢ ਦੇਂਗਾ ਧਰਮਸੋਤ ਨੂੰ, ਖਹਿਰਾ ਸਾਹਿਬ ਨੂੰ, ਕਿੱਕੀ ਢਿੱਲੋਂ ਨੂੰ, ਆਸ਼ੂ ਨੂੰ, ਬੜੀ ਲੰਮੀ ਲਿਸਟ ਹੈ ਕਾਂਗਰਸੀਆਂ ਦੀ, ਗਿਲਜੀਆਂ ਨੂੰ। ਹੁਣ ਮੈਨੂੰ ਲੱਗਦਾ ਆਪ ਦੀ ਵਾਸ਼ਿੰਗ ਮਸ਼ੀਨ ਚੋਂ ਨਿਕਲ ਕੇ ਹੁਣ ਐਨ ਦੁੱਧ ਧੋਤੇ ਹੋ ਕੇ ਅਲਾਇੰਸ ਪਾਰਟਨਰ ਆਪ ਤੇ ਕਾਂਗਰਸ, ਹੁਣ ਚੋਰ ਤੇ ਪੁਲਿਸ ਇਕੱਠੀ ਹੋ ਗਈ ਤੇ ਵਧਾਈ ਆ ਭਾਈ ਇਹਨਾਂ ਨੂੰ।
ਪਰ ਆਸ਼ੂ ਤਾਂ ਕਹਿ ਰਿਹਾ ਜੀ ਮੈਂ, ਪਰ ਆਸ਼ੂ ਜੀ ਤਾਂ ਕਹਿ ਰਹੇ ਮੈਂ ਤਾਂ ਘਰੇ ਬਹਿ ਜਾਊਂਗਾ ਜੀ।
ਉਹ ਭਰਾਵਾ ਸਿੱਟਾਂ ਬੇਸਿੱਟਾਂ ਨਿਕਲ ਰਹੀਆਂ ਨੇ, ਸਿੱਟਾਂ ਦਾ ਨਿਕਲਣਾ ਹੀ ਕੋਈ ਨਹੀਂ, ਸਿੱਟਾਂ ਨਿਕਲ ਰਿਹਾ। ਕੋਰਟਾਂ ਨੇ ਫੈਸਲੇ ਦੇਤੇ ਆ, ਮਗਰ ਮੈਂ ਨਾ ਮਾਨੂੰ ਦਾ ਤਾਂ ਇਲਾਜ ਕੋਈ ਨਹੀਂ। ਇਸ ਲਈ ਭਰਾਓ, ਜੇ ਤਾਂ ਮੈਂ ਸ਼ਾਮ ਨੂੰ ਆ ਗਿਆ ਤੇ ਤੁਸੀਂ ਸਵਾਲ ਸੂਲ ਕਰ ਲਿਓ, ਨਹੀਂ ਆਇਆ ਤੇ ਫੇਰ ਤੇ ਮਿਲ ਲਾਂਗੇ ਕਦੇ, ਫੇਰ ਮਹੀਨੇ ਨੂੰ ਮਿਲ ਲਾਂਗੇ, ਦੋਵਾਂ ਨੂੰ ਮਿਲ ਲਾਂਗੇ, ਤਿੰਨਾਂ ਨੂੰ ਮਿਲ ਲਾਂਗੇ। ਮਗਰ ਮੈਂ ਭਗਵੰਤ ਮਾਨ ਨੂੰ ਆ ਫੜੀ ਭਾਈ, ਆ ਮਾਈਕ ਫੜੀ, ਭਗਵੰਤ ਮਾਨ ਨੂੰ ਇੱਕੋ ਸੁਨੇਹਾ, ਭਾਊ ਚੜ੍ਹਦੀ ਕਲਾ ਜੇ।
ਇੱਕ ਮਾਇਆਵਤੀ ਮਜੀਠੀਆ ਸਾਹਿਬ, ਮਾਇਆਵਤੀ ਨੇ ਕਿਹਾ ਕਿ ਅਸੀਂ ਹੁਣ ਇਕੱਲੇ ਚੋਣ ਲੜਾਂਗੇ, ਕੀ ਉਹਨਾਂ ਨਾਲ ਸਮਝੌਤਾ ਟੁੱਟ ਗਿਆ ਮਾਇਆਵਤੀ ਨਾਲ?
ਜਗ੍ਹਾ ਚੇਂਜ ਕਰੀ ਹੈ, ਪਹਿਲਾਂ ਉੱਥੇ ਡੀਆਈਜੀ ਆਫਿਸ ਸੀਗਾ, ਹੁਣ ਪੁਲਿਸ ਲਾਈਨ ਹੈ। ਉਰੇ ਬੈਰੀਕੇਡਿੰਗ ਕਰਤੀ ਹੈ, ਵਰਕਰ ਨੂੰ ਆਉਣ ਨਹੀਂ ਦਿੱਤਾ ਜਾ ਰਿਹਾ। ਕਿਸ ਤਰ੍ਹਾਂ ਦਾ ਦੇਖਦੇ ਹੋ ਇਸ ਚੀਜ਼ ਨੂੰ?
ਘਬਰਾਹਟ ਹੈ ਨਾ ਕੇਜਰੀਵਾਲ ਨੂੰ, ਘਬਰਾਹਟ ਨੇ ਭਗਵੰਤ ਮਾਨ ਨੂੰ। ਮੈਨੂੰ ਲੱਗਦਾ ਕੇਜਰੀਵਾਲ ਨੂੰ 18 ਨੂੰ ਸੱਦਿਆ, ਉਹਦੇ ਹਿਸਾਬ ਨਾਲ ਹੀ ਮੈਨੂੰ ਸੱਦਦੇ ਆ। ਫਰਕ ਇੰਨਾ ਕਿ ਉਹਦੇ ਨੂੰ ਜਹਾਜ਼ ਤੇ ਤਿਆਰ ਕਰਕੇ ਪੰਜਾਬ ਦਾ ਜਹਾਜ਼ ਉਹਨੂੰ ਉਡਾਰੀ ਮਰਵਾ ਦਿੰਦਾ ਕਿ ਉਹ ਤਾਂ ਵਿਪਾਸਨਾ ਤੇ ਬੈਠਣ ਲੱਗਿਆ। ਭਾਈ, ਸਾਡੀ ਤਾਂ ਵਿਪਾਸਨਾ ਕੋਈ ਨਹੀਂ, ਤਾਂ ਵਾਹਿਗੁਰੂ ਵਾਹਿਗੁਰੂ ਕਰਨ ਵਾਲੇ ਬੰਦੇ ਆ। ਲੱਲੂ ਕਰੇ ਕਵੱਲੀਆਂ, ਰੱਬ ਸਿੱਧੀਆਂ ਪਾਵੇ। ਇੱਧਰ ਵੀ ਰਾਜੀ, ਉਧਰ ਅੰਦਰ ਵੀ ਰਾਜੀ, ਜਿੱਥੇ ਰੱਖਣਾ ਰੱਬ ਦੇ ਰੰਗ 'ਚ ਰਹਿਣਾ।
ਵਰਕਰਾਂ ਨੂੰ ਰੋਕਿਆ ਜਾ ਰਿਹਾ।
ਹਾਂਜੀ।
ਕੀ ਲੱਗਦਾ ਇਹ ਜਿਹੜਾ ਕੀਤਾ ਜਾ ਰਿਹਾ ਜੀ, ਇਹਦੇ ਨਾਲ ਵਰਕਰਾਂ ਦਾ ਹੌਸਲਾ ਹੋਰ ਵਧੂਗਾ ਤੇ ਅਗਲੇ
ਇਹ ਵਰਕਰ ਚੜ੍ਹਦੀ ਕਲਾ ਚ ਨੇ, ਵੇਖ ਇੰਨੀ ਠੰਡ 'ਚ ਆਏ ਨੇ, ਇਹਨਾਂ ਦਾ ਧੰਨਵਾਦ ਹੈ ਮੇਰੇ ਭਰਾਵਾਂ ਦਾ। ਇਹ ਜਰਨੈਲ ਬੰਦੇ ਨੇ। ਔਰ
ਭਾਈ, ਮਾਇਆਵਤੀ ਕਹਿੰਦੀ ਵੀ
ਭਗਵੰਤ ਸਿੰਘ ਮਾਨ ਨੂੰ ਇੱਕੋ ਬੇਨਤੀ ਆ, ਪਰ ਇਹ ਸੀਟ ਸਦਾ ਨਹੀਂ ਰਹਿਣੀ, ਤੇ ਜਦੋਂ ਤੇਰੀ ਵਾਰੀ ਆਈ ਹੈ ਨਾ, ਵੇਖੀਂ ਇੰਤਰਾ ਵੱਟੋ ਵੱਟ ਭਜਾਵਾਂਗੇ, ਚੇਤੇ ਰੱਖੇਗਾ ਕਿ ਕਿੱਥੇ ਵਾਹ ਪਿਆ। ਮੈਨੂੰ ਲੱਗਦਾ ਤੂੰ ਤਾਂ ਅੱਗੇ ਅੱਗੇ ਇਲਾਜ ਕਰਾਉਂਦਾ ਫਿਰਦਾ, ਕਹਿੰਦੇ ਤਾਂ ਲਿਵਰ ਲੁਵਰ ਬਹਿ ਗਿਆ। ਪੀ ਘੱਟ ਕੀ ਸਾਨੂੰ ਮੌਕਾ ਰੱਬ ਜ਼ਰੂਰ ਦੇਵੇ ਤੇਰੀ ਤਸੱਲੀ ਕਰਾਉਣ। ਇਸ ਲਈ ਹੁਣ ਮੈਨੂੰ ਜਾ ਲੈਣ ਦਿਓ। ਨਹੀਂ ਨਹੀਂ, ਬੇਨਤੀ ਸੁਣ ਲਓ ਮੇਰੀ।
ਮਾਇਆਵਤੀ ਦਾ ਦੱਸ ਦਿਓ।
ਦੇਖੋ, ਮੈਂ ਕਾਨੂੰਨ ਦਾ ਸਤਿਕਾਰ ਕਰਦਾ, ਸਿੱਟਾਂ ਬੇਸਿੱਟਾਂ ਰਹਿਣ ਤਾਂ ਵੀ ਸਤਿਕਾਰ ਕਰਦਾ। ਮੈਂ ਤਾਂ ਛੀਨਾ ਸਾਹਿਬ ਦਾ, ਦੇਖੋ, ਉਹਦੇ ਜਦੋਂ ਰਿਟਾਇਰਮੈਂਟ ਪਾਰਟੀ 'ਚ ਉਹਨਾਂ ਨੇ ਇਕੱਲੇ ਦਾਸ ਨੂੰ ਸੱਦਿਆ, ਤੁਹਾਨੂੰ ਤਾਂ ਨਹੀਂ ਸੱਦਿਆ। 29 ਨੂੰ ਰਿਟਾਇਰ ਹੋ ਗਏ ਸੀ, 30 ਨੂੰ ਦਾਸ ਨੂੰ ਸੱਦ ਲਿਆ। ਮੈਨੂੰ ਤਾਂ ਕਾਫੀ ਕੂਫੀ ਵੀ ਪਿਲਾਈ ਸੀ ਕਿਸੇ ਨੇ, ਖਬਰ ਵੀ ਲਾ ਲਈ ਕਿਸੇ ਨੇ, ਕੇਕ ਕੂਕ ਖਵਾਤਾ ਸੀ ਮੈਨੂੰ। ਫਿਰ ਹੁਣ ਜਿਹਨੇ 30 ਸਾਲ ਦੀ ਨੌਕਰੀ ਕੀਤੀ ਉਹਦੀ ਤਾਂ ਵਿਚਾਰੇ ਦੀ ਚਾਰਜ ਸ਼ੀਟ ਹਲੇ ਤੱਕ ਨਹੀਂ ਫਾਈਲ ਹੋਈ। ਚਲੋ, ਇੰਨਾ ਮੇਰੀ ਪੁੱਛਗਿੱਛ ਕੀਤੀ ਆ, ਸਰਕਾਰ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕੀਤੀ, ਹੁਣ ਪ੍ਰਧਾਨ ਮੰਤਰੀ 'ਚ ਉਹਦੀ ਚਾਰਜ ਸ਼ੀਟ ਤਾਂ ਫਾਈਲ ਕਰ ਦਿਓ। ਜੇ ਫਾਈਲ ਹੋ ਜੂ ਤੇ ਗਿਵ ਐਂਡ ਟੇਕ ਵੀ ਸਾਹਮਣੇ ਆ ਜੂ, ਨਹੀਂ ਤਾਂ ਸੁਪਰੀਮ ਕੋਰਟ ਦੀ ਕਮੇਟੀ ਵੱਲੋਂ ਚਾਰਜ ਸ਼ੀਟ। ਇਸ ਲਈ
ਮਜੀਠੀਆ ਸਾਹਿਬ, ਅਮਨ ਅਰੋੜਾ ਨੂੰ ਕੈਬਨਿਟ ਤੋਂ ਬਾਹਰ ਕਰਨ ਦੇ ਲਈ ਅਪੀਲ ਵੀ ਪਾਈ ਗਈ ਹੈ, ਨੋਟਿਸ ਵੀ ਜਾਰੀ ਹੋਇਆ ਹਾਈ ਕੋਰਟ ਦਾ। ਕਿਵੇਂ ਦੇਖਦੇ ਹੋ ਕਿ
ਦੇਖੋ, ਕਾਨੂੰਨ ਦੇ ਉੱਤੋਂ ਕੋਈ ਨਹੀਂ। ਇਹ ਜਾਣ ਬੁੱਝ ਕੇ ਜਿਹੜਾ ਬੰਦੇ ਨੂੰ ਕੋਰਟ ਨੇ ਕਨਵਿਕਟ ਕੀਤਾ ਹੋਵੇ, ਉਹਦਾ ਇਮੀਡੀਏਟਲੀ ਉਹਦੀ ਮੈਂਬਰਸ਼ਿਪ ਰੱਦ ਹੋਣੀ ਚਾਹੀਦੀ, ਇਹ ਕਾਨੂੰਨ ਹੈ। ਮਗਰ ਆਮ ਆਦਮੀ ਪਾਰਟੀ ਕਾਨੂੰਨ ਤੋਂ ਉੱਤੋਂ ਦੀ ਹੋਣਾ ਚਾਹੁੰਦੀ। ਔਰ ਜਿਵੇਂ ਮੈਂ ਇਹ ਬੇਨਤੀ ਕਰਦਾ ਤੁਹਾਡੇ ਰਾਹੀਂ ਕਿ ਨਾ ਤਾਂ ਉਹਨੂੰ ਝੰਡਾ ਰਲਾਉਣਾ ਚਾਹੀਦਾ, ਉਹਨੂੰ ਤਾਂ ਕੈਬਨਿਟ ਤੋਂ ਬਾਹਰ ਦਾ ਰਸਤਾ ਤੇ ਉਹਦੀ ਮੈਂਬਰਸ਼ਿਪ ਡਿਸਕੁਆਲੀਫਾਈ ਹੋਣੀ ਚਾਹੀਦੀ, ਕਿਉਂਕਿ ਲਾਅ is above ਆਲ। ਔਰ ਉਹ ਦੂਜੀ ਵੀਡੀਓ ਜਿਹੜੇ ਮੰਤਰੀ ਦੀ ਮੈਂ ਬੜੀ ਛੇਤੀ ਹੁਣ ਜਾ ਕੇ ਤੁਹਾਡੇ ਸਾਹਮਣੇ ਸਨਮੁਖ ਰੱਖਣੀ ਆ ਜਾਂ ਕਿੱਥੇ ਦੇਣੀ ਆ, ਮੈਂ ਤੁਹਾਨੂੰ ਦੱਸਦਾ। ਉਸ ਮੰਤਰੀ ਨੂੰ ਪਤਾ ਉਹਦੀ ਵੀਡੀਓ ਹੈ, ਮੁੱਖ ਮੰਤਰੀ ਨੂੰ ਪਤਾ ਉਹਦੀ ਵੀਡੀਓ ਹੈ, ਝੰਡਾ ਉਹ ਵੀ ਨਾ ਲਹਿਰਾਵੇ, ਕਿਉਂਕਿ ਇਹੋ ਜਿਹੇ ਬੰਦੇ ਝੰਡਾ ਲਹਿਰਾਉਣ ਦੇ ਹੱਕਦਾਰ ਨਹੀਂ ਆ।
ਕੀ 26 ਜਨਵਰੀ ਤੋਂ ਪਹਿਲਾਂ ਉਹ ਵੀਡੀਓ ਆ ਸਕਦੀ ਹੈ ਜੀ?
ਕਿਉਂ ਨਹੀਂ ਆ ਸਕਦੀ? ਜੇ ਦਾਸ ਨਾ ਅੰਦਰ ਗਿਆ ਤੇ ਆ ਸਕਦੀ।
Subscribe to One India channel and never miss an update.